Punjab ਦੇ ਲਈ ਇੱਕ ਹੋਰ ਖੁਸ਼ਖਬਰੀ ਹੈ। Punjab ਦੇ ਵਿੱਚ ਇੱਕ ਨਵੀਂ ਰੇਲਵੇ ਲਾਈਨ ਵਿਛਣ ਜਾ ਰਹੀ ਹੈ, ਜਿਸ ਲਈ 400 ਕਰੋੜ ਰੁਪਏ ਦੇ ਬਜਟ ਨੂੰ ਮਨਜ਼ੂਰੀ ਦਿੱਤੀ ਗਈ ਹੈ। ਸੋ ਯਾਨੀ ਕਿ 400 ਕਰੋੜ ਰੁਪਏ ਤੋਂ ਵੱਧ ਦੇ ਇਸ ਪ੍ਰੋਜੈਕਟ ਦੇ ਨਾਲ ਪੰਜਾਬੀਆਂ ਨੂੰ ਫਾਇਦਾ ਹੋਵੇਗਾ। ਕੌਲੀ ਰੇਲਵੇ ਸਟੇਸ਼ਨ ਤੋਂ ਲੈ ਕੇ, ਯਾਨੀ ਕਿ ਕੋਲੀ ਤੋਂ ਲੈ ਕੇ ਸ਼ੰਭੂ ਨਾਲ ਸੰਬੰਧਿਤ ਇਲਾਕਿਆਂ ਦੇ ਵਿੱਚ ਇਹ ਰੇਲਵੇ ਲਾਈਨ ਵਿਛਾਈ ਜਾਵੇਗੀ। ਕੇਂਦਰ ਸਰਕਾਰ ਦੇ ਨੁਮਾਇੰਦੇ ਯਾਨੀ ਕਿ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਅਹਿਮ ਜਾਣਕਾਰੀ ਦਿੱਤੀ ਹੈ। ਸੋ Punjab ਲਈ ਇਹ ਚੰਗੀ ਖਬਰ ਹੈ, ਕਿਉਂਕਿ Punjab ਦੇ ਵਿੱਚ ਲਗਾਤਾਰ ਮੰਗ ਕੀਤੀ ਜਾਂਦੀ ਰਹੀ ਹੈ ਕਿ ਰੇਲਵੇ ਲਾਈਨਾਂ ਜਿਹੜੀਆਂ ਉਹਨੇ ਵਿਛਾਈਆਂ ਜਾਣ, ਸੰਪਰਕ ਹੈ ਜਿਹੜਾ ਰੇਲਾਂ ਦਾ ਉਹ ਹੋਰ ਸੂਬਿਆਂ ਨਾਲ ਸਿੱਧਾ ਹੋ ਸਕੇ ਜਾਂ ਜਿੱਥੇ ਜਿੱਥੇ ਕਨੈਕਟ ਨਹੀਂ ਹੁੰਦੀਆਂ ਰੇਲਵੇ ਲਾਈਨਾਂ ਕਨੈਕਟ ਕੀਤੀਆਂ ਜਾਣ। ਸੋ ਹੁਣ ਇਹ ਕਨੈਕਟੀਵਿਟੀ ਹੋਣੀ ਸ਼ੁਰੂ ਹੋ ਗਈ ਹੈ। ਕੇਂਦਰ ਸਰਕਾਰ ਨੇ ਉੱਤਰੀ ਰੇਲਵੇ ਰੂਟ ਉੱਤੇ ਰੇਲ ਗੱਡੀਆਂ ਦਾ ਬੋਝ ਘਟਾਉਣ ਅਤੇ ਆਵਾਜਾਈ ਸਮੱਸਿਆ ਨੂੰ ਹੱਲ ਕਰਨ ਲਈ ਰਾਜਪੁਰਾ ਬਾਈਪਾਸ ਲਾਈਨ ਲਈ 411.96 ਕਰੋੜ ਰੁਪਏ ਦੀ ਮਨਜ਼ੂਰੀ ਦੇ ਦਿੱਤੀ ਹੈ। ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦੱਸਿਆ ਹੈ ਕਿ ਰੇਲਵੇ ਮੰਤਰਾਲੇ ਨੇ ਅਧਿਕਾਰਤ ਤੌਰ ਤੇ ਇਸ 13.46 ਕਿਲੋਮੀਟਰ ਲੰਬੀ ਬਾਈਪਾਸ ਲਾਈਨ ਦੇ ਨਿਰਮਾਣ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਹ ਨਵੀਂ line New Shambhu Dedicated Freight Corridor station ਨੂੰ ਰਾਜਪੁਰਾ ਬਠਿੰਡਾ ਲਾਈਨ ਉੱਤੇ ਸਥਿਤ ਕੋਲੀ ਸਟੇਸ਼ਨ ਨਾਲ ਜੋੜੇਗੀ। ਰਵਨੀਤ ਬਿੱਟੂ ਅਨੁਸਾਰ ਇਸ ਪ੍ਰੋਜੈਕਟ ਦਾ ਟੀਚਾ ਰਾਜਪੁਰਾ ਯਾਰਡ ਵਿੱਚ ਲੱਗਣ ਵਾਲੇ ਜਾਮ ਨੂੰ ਖਤਮ ਕਰਨਾ ਹੈ, ਜੋ ਇਸ ਵੇਲੇ ਆਪਣੀ ਸਮਰੱਥਾ ਤੋਂ ਕਿਤੇ ਵੱਧ ਕੰਮ ਕਰ ਰਿਹਾ ਹੈ। ਉਹਨਾਂ ਕਿਹਾ ਕਿ ਅੰਬਾਲਾ ਜਲੰਧਰ ਸੈਕਸ਼ਨ ਉੱਤਰੀ ਰੇਲਵੇ ਦੇ ਸਭ ਤੋਂ ਰੁਝੇਵਿਆਂ ਵਾਲੇ ਰੂਟਾਂ ਵਿੱਚੋਂ ਇੱਕ ਹੈ। 2030-31 ਤੱਕ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਵਧਣ ਦਾ ਅਨੁਮਾਨ ਹੈ। ਇਸ ਬਾਈਪਾਸ ਨਾਲ ਮਾਲ ਗੱਡੀਆਂ ਅਤੇ ਸਵਾਰੀ ਗੱਡੀਆਂ ਰਾਜਪੁਰਾ ਯਾਰਡ ਵਿੱਚ ਫਸਣ ਦੀ ਬਜਾਏ ਸਿੱਧਾ ਨਿਕਲ ਸਕਣਗੀਆਂ। ਇਸ ਨਾਲ ਸਮੇਂ ਦੀ ਬਚਤ ਹੋਵੇਗੀ ਅਤੇ ਮਾਲ ਦੀ ਢੋਆ ਢੁਆਈ ਵੀ ਤੇਜ਼ ਹੋਵੇਗੀ। ਸੋ ਇਹ ਪੰਜਾਬੀਆਂ ਲਈ ਚੰਗੀ ਖਬਰ ਹੈ। ਕੀ ਕੁਝ ਕਹਿ ਰਹੇ ਨੇ ਰਵਨੀਤ ਬਿੱਟੂ, ਉਹ ਜ਼ਰੂਰ ਸੁਣਦੇ ਹਾਂ।
ਅੱਜ ਫੇਰ Punjab ਨੂੰ ਰੇਲਵੇ ਵੱਲੋਂ ਬਹੁਤ ਬਹੁਤ ਵੱਡੀਆਂ ਮੁਬਾਰਕਾਂ, ਵਧਾਈ, ਕਿਉਂਕਿ ਆਹ ਮੈਂ ਇੱਥੇ ਦਿਖਾਉਣਾ ਚਾਹੁੰਦਾ ਹਾਂ, ਜਿਹੜੀ ਸਾਰੀ ਆਪਣਾ ਕੋਈ ਵੀ ਮਾਲ ਭਾੜਾ ਜਿਹੜੀਆਂ ਗੱਡੀਆਂ ਏ ਸਾਡੀਆਂ ਫਰੇਟ ਦੀਆਂ ਜਿਹੜੀਆਂ ਗੱਡੀਆਂ ਏ, ਜਿਹੜੀਆਂ ਸਾਰੀਆਂ ਪਹਿਲਾਂ ਇਧਰੋਂ ਪਿੱਛੋਂ ਬਠਿੰਡੇ ਤੋਂ ਹੁੰਦੀਆਂ ਹੋਈਆਂ, ਕਿਉਂਕਿ ਬੜੇ ਬੜੇ ਪਲਾਂਟ ਨੇ, ਫੈਕਟਰੀਆਂ, FCI, ਹੋਰ ਸਾਰਿਆਂ ਦੀਆਂ ਜਿਹੜੀਆਂ ਮਾਲ ਭਾੜਾ ਫਰੇਟ ਦੀਆਂ ਗੱਡੀਆਂ ਸੀ, ਉਹ ਸਾਰੀਆਂ ਇਧਰੋਂ ਆਪਣੇ ਮਾਲਵੇ ਚੋਂ ਕੌਲੀ ਹੁੰਦੀਆਂ ਹੋਈਆਂ ਅੱਗੇ ਰਾਜਪੁਰੇ ਜਾਂਦੀਆਂ ਸੀ ਸਾਰੀਆਂ। ਰਾਜਪੁਰੇ ਇੱਕ ਬੜਾ ਵੱਡਾ ਜੰਕਸ਼ਨ ਤੇ ਉੱਥੇ ਬੜੀ ਭਾਰੀ ਟ੍ਰੈਫਿਕ ਦੀ ਸਮੱਸਿਆ ਸੀ, ਕਿਉਂਕਿ ਸਾਰੀਆਂ ਜਿੰਨੇ ਵੀ ਆਪਣੀਆਂ ਸੁਪਰ ਫਾਸਟ ਟ੍ਰੇਨਸ ਨੇ, ਚਾਹੇ ਉਹਦੇ ਵਿੱਚ ਸ਼ਤਾਬਦੀ ਚੱਲਦੀਆਂ ਏ, ਚਾਹੇ ਉਹਦੇ ਵਿੱਚ ਵੰਦੇ ਭਾਰਤ ਚੱਲਦੀਆਂ, ਚਾਹੇ ਹੋਰ ਪੈਸੇਂਜਰ ਚੱਲਦੀਆਂ, ਉੱਥੇ ਬੜੀ ਵੱਡੀ ਦਿੱਕਤ ਆਉਂਦੀ ਸੀ। ਹੁਣ ਤਕਰੀਬਨ ਇਹ ਜਿਹੜੀ ਅੱਗੇ ਇੱਥੋਂ ਰਾਜਪੁਰੇ ਜਿਹੜੀ ਹੈ ਸਾਡੀ main ਲਾਈਨ ਆ ਜਿਹੜੀ, ਜਿੱਥੇ ਸਾਡੀਆਂ ਪੈਸੇਂਜਰ ਗੱਡੀਆਂ ਚੱਲਦੀਆਂ, ਮਾਲ ਭਾੜਾ, ਇਹਦੇ ਵਿੱਚ ਹੀ ਇਹ ਫਰੇਟ ਦੀ ਚੱਲਦੀ ਸੀ ਤੇ ਤਕਰੀਬਨ 100 ਕਿਲੋਮੀਟਰ ਤੋਂ ਉੱਤੇ ਜਾ ਕੇ ਥੱਲੇ ਪਿਲਕਣੀ, ਜਿਹੜਾ ਸਹਾਰਨਪੁਰ ਦੇ ਕੋਲ ਆ, ਉੱਥੇ ਜਾ ਕੇ ਫਰੇਟ ਕੋਰੀਡੋਰ ਵਾਲੀ ਜਿਹੜੀ ਸਾਡੀ DFC ਆ, ਉਹਦੇ ਉੱਤੇ ਚੜ੍ਹਦੀ ਸੀ। ਹੁਣ ਅਸੀਂ 440 ਕਰੋੜ ਰੁਪਈਆ ਦਾ ਟੋਟਲ ਜਿਹੜਾ ਇਹਦੇ ਉੱਤੇ ਲੱਗਣਾ ਹੈ ਤੇ ਇਹ ਨਵੀਂ ਲਾਈਨ ਆ ਜਿਹੜੀ ਤਕਰੀਬਨ 13 ਕਿਲੋਮੀਟਰ ਦੀ ਆ। ਹੁਣ ਤੁਸੀਂ ਦੇਖੋ ਸਿੱਧੀ ਉਰਿਓਂ ਨਾ ਇਹ ਜਿਹੜੀਆਂ ਫਰੇਟ ਵਾਲੀਆਂ ਮਾਲ ਭਾੜਾ ਗੱਡੀਆਂ ਇਹ ਸਾਰੀਆਂ, ਇਹ ਨਾ ਰਾਜਪੁਰੇ ਜਾਣ ਦੀ ਲੋੜ ਪਊ, ਨਾ ਟ੍ਰੈਫਿਕ ਦੀ ਫਸਣ ਦੀ ਸਮੱਸਿਆ। ਪੈਸੇਂਜਰ ਟ੍ਰੇਨਾਂ ਪੂਰੀ ਸਪੀਡ ਨਾਲ ਅੰਮ੍ਰਿਤਸਰ ਸਾਹਿਬ ਤੱਕ, ਜੰਮੂ, ਅੱਗੇ ਸ੍ਰੀਨਗਰ ਤੱਕ ਜਾਂਦੀਆਂ ਏ ਤੇ ਚਾਹੇ ਲੁਧਿਆਣਾ ਹੋਵੇ, ਜਲੰਧਰ ਹੋਵੇ। ਤੇ ਹੁਣ ਇਹ ਸਿੱਧੀ ਜਿਹੜੀ ਲਾਈਨ ਆ 13 ਕਿਲੋਮੀਟਰ ਦੀ, 440 ਕਰੋੜ ਰੁਪਏ ਦੀ, ਇਹ ਸਿੱਧੀ ਕੌਲੀ ਤੋਂ ਇੱਥੇ ਸਿੱਧੀ ਜਾ ਕੇ ਫਰੇਟ ਕੋਰੀਡੋਰ ਆ ਜਿਹੜਾ DFC ਆ, ਉਹਦੇ ਉੱਤੇ ਚੜ੍ਹ ਜੂਗੀ। ਕੋਈ ਵੀ ਸਾਡੀ ਜਿਹੜੀ ਦੂਜੀ ਟਰੈਕ ਆ, ਉਹਦੇ ਉੱਤੇ ਕੋਈ ਵਿਘਨ ਨਹੀਂ ਪਾਏਗੀ ਤੇ ਨਾ ਤਾਂ ਪੈਸੇਂਜਰ ਗੱਡੀਆਂ ਨੂੰ ਕੋਈ ਪ੍ਰੋਬਲਮ ਆਏਗੀ, ਨਾ ਇਹ ਸਾਡੇ ਜੰਕਸ਼ਨ ਤੇ ਕੋਈ ਟ੍ਰੈਫਿਕ ਹੋਏਗੀ। ਇਹ ਨਵੀਂ ਰੇਲਵੇ ਦੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਧੰਨਵਾਦ ਕਰਦਾ, ਸਾਡੀ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸੋਚ, ਕਿਉਂਕਿ ਜਦੋਂ ਆਪ ਪੰਜਾਬ ਦੇ ਨੁਮਾਇੰਦੇ ਹੋ ਕੇ ਪੰਜਾਬ ਦੇ ਹੁੰਨੇ ਆ ਤੇ ਇੱਕ ਇੱਕ ਸਮੱਸਿਆ ਪਤਾ ਹੁੰਦੀ ਹੈ ਥੋੜੀ ਥੋੜੀ, ਕੀ ਉੱਥੇ ਦਿੱਕਤਾਂ ਹੈ। ਤੇ ਅੱਜ ਇਹ ਪੂਰਾ ਜਿਹੜਾ ਪ੍ਰੋਜੈਕਟ ਹੈ, ਇਹ ਰੇਲਵੇ ਵੱਲੋਂ ਹੋਏਗਾ ਤੇ ਕੌਲੀ ਤੋਂ ਸਿੱਧੀ ਜਿਹੜੀ ਇੱਥੇ ਸ਼ੰਭੂ, ਕੌਲੀ ਤੋਂ ਸ਼ੰਭੂ ਜੰਕਸ਼ਨ ਤੇ ਜਿਹੜਾ ਇਹ ਫਰੇਟ ਕੋਰੀਡੋਰ ਨਾਲ ਜੁੜ ਜਾਏਗੀ ਤੇ ਉਹਦੇ ਨਾਲ ਇਹ ਕਲੀਅਰ ਆਪਣਾ ਫਰੇਟ ਵੀ ਸੌਖੀ ਜਗ੍ਹਾ ਛੇਤੀ ਪਹੁੰਚੇਗਾ। ਬਹੁਤ ਵੱਡਾ ਲਾਭ ਆ ਜਿਹੜਾ ਇਹ ਚ ਬਿਜ਼ਨਸ ਦਾ ਤੇ ਪੈਸੇਂਜਰਾਂ ਦਾ ਵੀ ਹੋਏਗਾ। ਮੈਂ ਇਸ ਗੱਲ ਦੀ ਮੁਬਾਰਕਬਾਦ ਸਾਰੇ ਪੰਜਾਬ ਵਾਲਿਆਂ ਨੂੰ ਦਿੰਦਾ। ਤੇ ਇਸੇ ਤਰੀਕੇ ਨਾਲ ਰੇਲਵੇ 5000 ਕਰੋੜ ਤੋਂ ਉੱਤੇ ਦਾ ਬਜਟ ਆ ਤੇ ਇਹੋ ਜਿਹੀਆਂ ਚੀਜ਼ਾਂ ਬਹੁਤ ਇਹ ਆ ਸਾਲ ਚ ਹੋਣਗੀਆਂ। ਧੰਨਵਾਦ।